ਦੇਖ ਸਕਦੇ ਆ, ਕਾਫੀ ਸਮਾਂ ਪਹਿਲਾਂ ਇੱਥੇ ਦੀ ਮੈਂ ਖਬਰਾਂ ਲਗਾਉਂਦਾ ਰਿਹਾ ਹੈਗਾ ਤੇ ਮੈਨੂੰ ਕਈ ਦਿਨ ਹੋ ਗਏ ਫੋਨ ਆਉਂਦੇ ਸੀਗੇ। ਇਹ ਸਿਰਫ ਆਂਗਣਵਾੜੀ ਦੇ ਮਾਮਲੇ 'ਚ ਨਹੀਂ ਸੀ ਆਉਂਦੇ, ਪਿੰਡ ਦੇ ਹੋਰ ਕੰਮਾਂ ਬਾਰੇ ਫੋਨ ਆਉਂਦੇ ਸੀਗੇ ਕਿ ਆਹ ਤੁਸੀਂ ਦੇਖ ਸਕਦੇ ਹੈਗੇ ਆ, ਪੈਸਾ ਖਰਚਣ ਦਾ ਕੀ ਫਾਇਦਾ ਹੈਗਾ। ਆਂਗਣਵਾੜੀ ਹੈਗਾ, ਇੱਥੇ ਆਸ਼ਾ ਵਰਕਰਾਂ ਵੀ ਆਉਂਦੀਆਂ, ਆਸ਼ਾ ਸੁਪਰਵਾਈਜ਼ਰ ਵੀ ਆਉਂਦੀਆਂ ਹੈਗੀਆਂ ਤੇ ਇਸ ਦੇ ਨਾਲ ਨਾਲ ਜਿਹੜੇ ਆਪਣੇ ਬੱਚੇ ਵੀ ਆਉਂਦੇ ਹੈਗੇ ਆ ਆਂਗਣਵਾੜੀ ਸੈਂਟਰ ਦੇ ਵਿੱਚ, ਔਰ ਇਸ ਦੇ ਨਾਲ ਨਾਲ ਜਿਹੜੇ ਹੈਗੇ ਆ ਕਿ ਉੱਚ ਅਧਿਕਾਰੀ ਵੀ ਇੱਥੇ ਆਉਂਦੇ ਨੇ, ਪਰ ਇੱਥੇ ਫਲੱਸ਼ ਬਾਥਰੂਮ ਦੇ ਤੁਸੀਂ ਹਾਲ ਦੇਖ ਸਕਦੇ ਆ, ਹੈ ਹੀ ਨਹੀਂ। ਬਿਲਡਿੰਗ ਇੱਕ ਖੜ੍ਹੀ ਕਰਕੇ ਜ਼ਰੂਰ ਕਰ ਦਿੱਤੀ ਗਈ ਆ ਕਿ ਇਹ ਬਿਲਡਿੰਗ ਬਣਾ ਦਿੱਤੀ ਗਈ ਆ, ਪਰ ਨਹੀਂ, ਆ ਤੁਸੀਂ ਅੰਦਰ ਦੇਖ ਸਕਦੇ ਹੋ, ਜੇ ਕਿਸੇ ਨੇ ਫਲੱਸ਼ ਜਾਂ ਬਾਥਰੂਮ, ਟੋਇਲਟ ਵਗੈਰਾ ਜਾਣਾ ਹੋਵੇ ਤਾਂ ਉਹ ਕਿੱਥੇ ਜਾਏਗਾ? ਔਰ ਉਮੀਦ ਕਰਦੇ ਆ ਕਿ ਸ਼ਾਇਦ ਜੋ ਨਵੇਂ ਇੱਥੇ ਦੇ ਸਰਪੰਚ ਬਣੇ ਆ, ਉਹ ਪਹਿਲ ਦੇ ਆਧਾਰ ਤੇ ਇਸ ਪਾਸੇ ਵੱਲ ਧਿਆਨ ਦੇਣਗੇ, ਕਿਉਂਕਿ ਹੁਣ ਬਹੁਤਾ ਕੰਮ ਤੇ ਇੱਥੇ ਹੈ ਨਹੀਂਗਾ, ਕੰਮ ਬੜਾ ਥੋੜ੍ਹਾ ਹੈਗਾ ਆ। ਔਰ ਇੱਥੇ ਬੱਚੇ ਵੀ ਆਉਂਦੇ ਹੈਗੇ ਆ, ਬਾਕੀ ਇੱਥੇ ਸਾਰਾ ਕੁਝ ਠੀਕ ਠਾਕ ਹੈਗਾ, ਕੋਈ ਐਸੀ ਪ੍ਰੋਬਲਮ ਨਹੀਂ ਹੈਗੀ। ਸਿਰਫ ਇੱਕ ਸਮੱਸਿਆ ਹੈਗੀ ਆ ਕਿ ਜਿਹੜੀ ਇੱਥੇ ਤੁਸੀਂ ਦੇਖ ਪਾ ਰਹੇ ਹੋ। ਔਰ ਬਾਕੀ ਹੈਗਾ ਆ, ਕੋਈ ਇੱਥੇ ਐਸੀ ਕੋਈ ਗੱਲ ਨਹੀਂ ਹੈਗੀ, ਹਰ ਤਰ੍ਹਾਂ ਨਾਲ ਸਾਫ਼ ਸਫਾਈ ਹੈਗੀ ਆ, ਸਾਰਾ ਹਰ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਸਾਰਾ ਬਿਲਕੁਲ ਠੀਕ ਠਾਕ ਹੈਗਾ ਆ। ਪਰ ਇਹ ਜਿਹੜੀ ਸਮੱਸਿਆ ਹੈਗੀ ਆ, ਅਸੀਂ ਗੱਲ ਕਰਾਂਗੇ ਆਪਣੇ ਸਰਪੰਚ ਨਾਲ ਵੀ ਕਿ ਇਹਦੇ ਬਾਰੇ ਕੀ ਸੋਚਿਆ, ਕੀ ਨਹੀਂ ਸੋਚਿਆ ਹੈਗਾ। ਮੈਂ ਪਿੰਡ ਮੱਲਪੁਰ ਆਇਆ ਸੀ ਤੇ ਜਿੱਥੇ ਆਂਗਣਵਾੜੀ ਸੈਂਟਰ ਦੀ ਇੱਕ ਸਮੱਸਿਆ ਹੈਗੀ ਆ, ਮੈਂ ਸੋਚਿਆ ਕਿ ਇੱਥੇ ਪਿੰਡ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿਹੜੀ ਸਮੱਸਿਆ ਹੈਗੀ ਆ। ਚਲੋ, ਹਰ ਸਰਪੰਚ ਜਿਹੜਾ ਵੀ ਆਉਂਦਾ, ਉਹ ਜਿੰਨਾ ਕੁ ਕੁਛ ਕਰਦਾ, ਉਹ ਵੱਖਰੀ ਗੱਲ ਹੈ। ਨਵੇਂ ਸਰਪੰਚ ਜੋ ਬਣਦੇ ਆ, ਉਹਨਾਂ ਤੋਂ ਕਾਫੀ ਆਸਾਂ ਹੁੰਦੀਆਂ ਹੈਗੀਆਂ। ਤੁਹਾਡਾ ਨਾਂ ਕੀ ਹੈ ਜੀ?
ਲਛਮਣ।
ਅੱਛਾ ਲਛਮਣ ਜੀ, ਤੁਸੀਂ ਇਹ ਦੱਸੋ ਕਿ ਤੁਹਾਡੇ ਪਿੰਡ ਦੀ ਕੋਈ ਖਾਸ ਐਸੀ ਸਮੱਸਿਆ ਕਿਹੜੀ ਹੈਗੀ ਆ?
ਇਹ ਖਾਸ ਸਮੱਸਿਆ ਤਾਂ ਇਹੀ ਹੈ ਜੀ, ਛੱਪੜ ਦੀ ਆ, ਹੋਰ ਨਹੀਂ।
ਛੱਪੜ ਦੀ ਕੀ ਸਮੱਸਿਆ ਆ?
ਸਮੱਸਿਆ ਇਹ ਪਾਣੀ ਨਿਕਲ ਬਾਹਰ ਜਾਂਦਾ।
ਪਾਣੀ ਨਹੀਂ ਬਾਹਰ ਜਾਂਦਾ ਹੈਗਾ। ਮਤਲਬ ਜਿਹੜਾ ਪਾਣੀ ਹੈਗਾ, ਉਹ ਜਦੋਂ ਮੀਂਹ ਦੇ ਦਿਨ ਹੁੰਦੇ ਆ ਤੇ
ਹਾਂਜੀ। ਗੁਰਦੁਆਰੇ ਮੂਹਰੇ ਪਾਣੀ ਚੰਗਾ ਖੜ੍ਹ ਜਾਂਦਾ।
ਅੱਛਾ, ਉਹ ਗੁਰਦੁਆਰਾ ਸਾਹਿਬ ਵੀ ਉੱਥੇ ਕੋਲੇ ਹੈਗਾ?
ਹਾਂ, ਨਾਲੇ ਗੁਰਦੁਆਰਾ ਹੈ।
ਨਾਲੇ ਗੁਰਦੁਆਰਾ ਸਾਹਿਬ ਹੈ।
ਉੱਥੇ ਪਾਣੀ ਗੋਡੇ ਗੋਡੇ ਖੜ੍ਹ ਜਾਂਦਾ।
ਇਸ ਤੋਂ ਇਲਾਵਾ ਕੋਈ ਹੋਰ ਕੋਈ ਸਮੱਸਿਆ ਕੋਈ ਤੁਹਾਡੇ ਪਿੰਡ ਦੀ ਹੋਵੇ ਜਾਂ ਜਿਹੜੀ ਹੋਣੀ ਬਣਨੀ ਚਾਹੀਦੀ ਹੈ ਚੀਜ਼?
ਮੇਨ ਤਾਂ ਜਾਣੀ ਸਾਡੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਆ। ਬਾਕੀ ਚਲੋ ਪਿੰਡ ਦਾ ਕੰਮ ਬਹੁਤ ਵਧੀਆ ਹੋਏ ਆ, ਇਹ ਨਹੀਂ ਗੱਲ।
ਮਤਲਬ ਹੈ ਕਿ ਜੇ ਪਾਣੀ ਦੀ ਸਮੱਸਿਆ ਦਾ ਤੁਸੀਂ ਕਹਿੰਦੇ ਨਾ ਹੱਲ ਹੋ ਜਾਂਦਾ ਆ।
ਇਹ ਜਿਹੜਾ ਨਾ ਆਹ ਸਾਡਾ ਮੇਨ ਰਸਤਾ ਆ।
ਹਾਂ।
ਆਹ ਇੱਕ ਉਹ ਆ, ਇਹਦੇ ਪਰੇ ਆ।
ਹਾਂ। ਹਾਂ।
ਉਹ ਪਰਲੀ ਰਾਹ 'ਚ ਤਾਂ ਹੁਣ ਵਿਆਹ ਸੀਗਾ, ਇੱਟਾਂ ਰੱਖ ਕੇ ਲਾਂਘਾ ਕੀਤਾ।
ਮੈਨੂੰ ਪਤਾ, ਉਹ ਜਿਹੜਾ ਖੁੰਝੇ ਦਾ ਘਰ ਹੈਗਾ, ਉੱਥੇ ਤਾਂ ਪਾਣੀ ਜਿਹੜਾ ਕਾਫੀ ਖੜ੍ਹ ਜਾਂਦਾ ਹੈਗਾ ਆ।
ਬਾਕੀ ਇੱਧਰ ਆ ਜਾਂਦਾ ਪਾਣੀ, ਇਸ ਰਸਤੇ ਪਾਰ ਲੰਘਦਾ ਪਾਣੀ ਜਦੋਂ ਮੀਂਹ ਪੈਂਦਾ।
ਜਾਣੀ ਮੇਨ ਤੁਸੀਂ ਕਹਿੰਦੇ ਆ ਕਿ ਜਿਹੜੀ ਤੁਹਾਡੀ ਖਾਸ ਸਮੱਸਿਆ ਆ, ਜੇ ਪਾਣੀ ਦੇ ਛੱਪੜ ਦੀ ਨਿਕਾਸੀ ਦਾ ਹੱਲ ਹੋ ਜਾਂਦਾ ਤੇ ਫਿਰ ਤੇ ਕੋਈ ਐਸੀ ਕੋਈ ਗੱਲਬਾਤ ਏ।
ਹਾਂ, ਫੇਰ ਤਾਂ ਮਾਡਲ ਟਾਊਨ ਵਾਂਗ ਹੀ ਬਣ ਜਾਣਾ ਸਾਡਾ ਪਿੰਡ।
ਮਾਡਲ ਟਾਊਨ ਵੱਲ ਨੂੰ ਸਾਫ਼ ਸਫਾਈ ਕਿੱਦਾਂ ਹੈ ਤੁਹਾਡੇ ਪਿੰਡ ਦੀ?
ਸਿਰਫ ਸਾਫ਼ ਸਫਾਈ ਤਾਂ ਅਸੀਂ ਆਪ ਕਰੀ ਦੀ ਹੈ ਇੱਧਰ। ਅੱਗੇ
ਅੱਛਾ, ਨਹੀਂ ਇਹ ਵਧੀਆ ਗੱਲ ਆ ਕਿ ਜਿਨ੍ਹਾਂ ਦੇ ਮੋਹਰੇ ਮੋਹਰੇ ਘਰ ਹੈਗੇ ਆ, ਜੇ ਉਹ ਆਪ ਵੀ ਕਰਦੇ ਰਹਿਣ, ਇਹ ਜ਼ਰੂਰੀ ਥੋੜ੍ਹੀ ਆ ਵੀ ਸਰਪੰਚਾਂ ਜਾਂ ਪੰਚਾਂ ਤੇ ਛੱਡੋ, ਘਰ ਸਾਡੇ ਆਪਣਾ ਮੋਹਰੇ ਆ, ਉਹ ਜ਼ਿੰਮੇਵਾਰੀ ਆਪ ਵੀ ਸਮਝਣੀ ਚਾਹੀਦੀ ਆ।
ਜਮਾਂਦਾਰ ਨਹੀਂ, ਅੱਗੇ ਜਮਾਂਦਾਰ ਰੱਖਿਆ, ਜਮਾਂਦਾਰ ਰੱਖਿਆ ਸੀ ਉਹਨੇ, ਉਹ ਆਉਂਦਾ ਨਾ, ਹੁਣ ਆਉਂਦਾ ਨਹੀਂ, ਅਸੀਂ ਆਪੇ ਕਰ ਲਈਦੀ ਆ।
ਅੱਛਾ, ਉਹਨੇ ਫੇਰ ਕੀ ਹੋ ਗਿਆ, ਆਪਣੇ ਘਰ ਦੀ ਸਫਾਈ ਵੀ ਕਰੀ ਦੀ ਹੈਗੀ ਆ,
ਇੱਥੋਂ ਲੱਗ ਕੇ ਉਹ ਗੁਰਦੁਆਰੇ ਤੱਕ ਸਾਫ਼ ਕਰ ਲਈਦਾ।
ਸਾਫ਼ ਕਰ ਦਿੰਦੇ ਆ। ਚਲੋ ਇਹ ਤੁਹਾਡੇ ਕੋਲ ਮੈਂ ਇੱਕ ਗੱਲ ਜ਼ਰੂਰ ਸੁਣੀ ਆ, ਨਹੀਂ ਤੇ ਕਹਿ ਦਿੰਦੇ ਸਰਪੰਚ ਪੰਚ ਘਰ ਸਾਡੇ ਘਰ ਦੇ ਮੋਹਰੇ ਦੀ ਵੀ ਸਫਾਈ ਜਾ ਕੇ ਕਰਨ।
ਹੁਣ ਵੀ ਤੁਸੀਂ ਦੇਖ ਲਓ ਜਿੰਨੀ। ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ।
ਤੇ ਇੱਥੇ ਕੋਈ ਅੱਛਾ ਕੋਈ
ਦੇਖੋ, ਸਾਡਾ ਫਰਜ਼ ਵੀ ਬਣਦਾ ਆਪਣਾ ਏਰੀਆ ਸਾਫ਼ ਰੱਖਣ ਦਾ।
ਬਿਲਕੁਲ ਬਿਲਕੁਲ। ਤੇ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਇੱਧਰ ਸਮੱਸਿਆ ਵਗੈਰਾ ਜਾਂ ਕੋਈ ਜੇ ਹੈ ਤਾਂ ਤੁਸੀਂ ਕੈਮਰੇ 'ਤੇ ਦੱਸ ਸਕਦੇ ਹੈਗੇ ਆ, ਕੋਈ ਐਸੀ ਗੱਲ ਨਹੀਂ ਹੈ।
ਹਾਂ, ਇਹ ਨਹੀਂ ਨਹੀਂ
ਨਹੀਂ, ਜ਼ਿਆਦਾ ਸਮੱਸਿਆ ਤਾਂ ਇਹੀ ਹੈ ਜੀ, ਪਾਣੀ ਦੀ ਆ ਹੋਰ।
ਜੇ ਮੈਂ ਕਹਿੰਦਾ ਛੱਪੜ ਨੂੰ ਵਧੀਆ ਤਰੀਕੇ ਨਾਲ ਬਣਾ ਦਿੱਤਾ ਜਾਵੇ ਕਿ ਪਾਣੀ ਦੀ ਨਿਕਾਸੀ ਉਹ ਛੱਪੜ ਦੇ ਵਿੱਚ ਹੀ ਚੱਲ ਜਾਵੇ ਤੇ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਹੈਗਾ ਆ,
ਹਾਂ, ਵਧੀਆ ਬਣ ਜਾਂਦਾ।
ਨਹੀਂ, ਇੱਕ ਵਾਰੀ ਉੱਧਰ
ਵਧੀਆ ਬਣ ਜਾਂਦਾ ਹੈਗਾ। ਹੋਰ ਤੁਹਾਡੇ ਪਿੰਡ ਕੋਈ ਚੀਜ਼ ਜੇ ਬਣਨ ਵਾਲੀ ਹੋਵੇ ਜਾਂ ਨਾ ਹੋਵੇ, ਚਾਹੁੰਦੇ ਹੋਵੋ ਕੋਈ ਐਸੀ ਚੀਜ਼ ਸਾਡੇ ਪਿੰਡ ਚਾਹੀਦੀ ਆ?
ਬਾਕੀ ਤਾਂ ਹੁਣ ਇਕੱਲੇ ਇਕੱਲੇ ਦਾ ਆਪੋ ਆਪਣਾ ਵਿਚਾਰ ਹੁੰਦਾ ਆ।
ਹਾਂ, ਨਹੀਂ ਆਪਣੇ ਕੋਲ ਅੱਜ ਕੱਲ੍ਹ ਵਾਹਨ ਹੈਗੇ ਆ, ਡਾਕਖਾਨੇ ਵਗੈਰਾ ਸਾਰਾ ਕੁਛ ਇੱਥੇ ਤੁਹਾਡੇ ਮੇਰੇ ਖਿਆਲ ਮਹਿਰੋਪੁਰ ਆ ਪੋਸਟ ਆਫਿਸ ਹੈਗਾ ਆ।
ਬਾਕੀ ਦਾ ਗੱਲਾਂ ਬਾਅਦ ਚ, ਪਹਿਲਾਂ ਛੱਪੜ ਦੀ ਨਿਕਾਸੀ
ਮਰੋਪੁਰ ਵੀ ਆ ਬਾਕੀ
ਇਹ ਛੱਪੜ ਦੀ।
ਜ਼ਰੂਰੀ ਹੈ।
ਮਤਲਬ ਮੇਨ ਤੁਸੀਂ ਚਾਹੁੰਦੇ ਆ ਕਿ ਛੱਪੜ ਦਾ ਜਿਹੜਾ ਕੰਮ ਆ ਉਹ ਕਰ ਦਿੱਤਾ ਜਾਵੇ ਤੇ ਸਾਡਾ ਪਿੰਡ ਸਵਰਗ ਬਣ ਜਾਊਗਾ,
ਸਵਰਗ ਆ, ਮਾਡਲ ਟਾਊਨ ਬਣ ਜਾਣਾ।
ਮਾਡਲ ਟਾਊਨ ਬਣ ਜਾਏਗਾ। ਸੋ ਤੁਸੀਂ ਕੁਛ ਭਾਜੀ ਕਹਿਣਾ ਚਾਹੋ ਤਾਂ?
ਹਾਂਜੀ, ਉਹੀ ਸਮੱਸਿਆ ਛੱਪੜ ਦੀ ਹੈ ਜੀ।
ਛੱਪੜ ਦੀ ਉਹ ਸਮੱਸਿਆ ਹੈਗੀ ਆ, ਜੇ ਉਹ ਹੱਲ ਹੋ ਜਾਵੇ ਤੇ ਅੱਛਾ, ਜਿਹੜਾ ਪਾਣੀ ਪੂਣੀ ਟੂਟੀਆਂ ਦਾ ਉਹ ਕਿੱਦਾਂ ਆਉਂਦਾ ਜਾਂਦਾ ਆ?
ਹਾਂ, ਫੇਰ ਤਾਂ ਠੀਕ ਹੈ ਜੀ। ਹਾਂਜੀ ਹਾਂਜੀ।
ਪਾਣੀ ਤਾਂ ਆਉਂਦਾ ਆ, ਪਾਣੀ ਤਾਂ
ਉਹ ਆਉਂਦਾ ਜਾਂ
ਪਾਣੀ ਤਾਂ ਆਉਂਦਾ ਜੀ।
ਓਵਰ।
ਪਾਣੀ ਆਉਂਦਾ ਹੈਗਾ?
ਪਾਣੀ ਤਾਂ ਲਾਈਟਾਂ ਨਹੀਂ ਬਲਦੀਆਂ।
ਨਹੀਂ ਯਾਰ ਦੱਸੋ ਦੱਸੋ, ਲਾਈਟਾਂ ਜਿਹੜੀਆਂ ਸਟਰੀਟ ਲਾਈਟਾਂ,
ਲਾਈਟਾਂ ਰਾਤ ਨੂੰ ਹਨੇਰੇ ਘੁੰਮਦੇ ਅਸੀਂ ਇੱਥੇ।
ਮਤਲਬ ਸਟਰੀਟ ਲਾਈਟਾਂ ਵੀ ਲਗਾ ਦਿੱਤੀਆਂ ਜਾਣ।
ਨਹੀਂ, ਲਾਈਟਾਂ ਲਗਾਈਆਂ ਆ,
ਚੱਲਦੀਆਂ ਨਹੀਂ।
ਹਾਂ, ਚੱਲਦੀਆਂ ਨਹੀਂ ਹੈਗੀਆਂ।
ਚੱਲਦੀਆਂ ਨਹੀਂ। ਲਾਈਟ ਲਾਈ ਉਹ ਆ।
ਉਹ ਅਸੀਂ ਸਰਪੰਚ ਸਾਹਿਬ ਦੇ ਅਸੀਂ ਧਿਆਨ ਵਿੱਚ ਲਿਆਵਾਂਗੇ ਵੀ ਭਾਈ ਸਮੱਸਿਆ ਕੋਈ ਤੁਹਾਡਾ ਪਿੰਡ ਦਾ ਐਡੀ ਵੱਡੀ ਸਮੱਸਿਆ ਹੀ ਨਹੀਂ ਹੈਗੀ।
ਹਾਂਜੀ ਹਾਂਜੀ।
ਇੱਕ ਉੱਥੇ ਆਪਣਾ ਕੀ ਕਹਿੰਦੇ ਹੈਗੇ ਆ ਜਿਹੜਾ ਆਂਗਣਵਾੜੀ ਸੈਂਟਰ ਹੈ, ਉੱਥੇ ਟੋਇਲਟ ਬਾਥਰੂਮ ਹੈ ਨਹੀਂਗਾ, ਤੇ ਦੂਜੀ ਤੁਹਾਡੀ ਪਾਣੀ ਦੀ ਸਮੱਸਿਆ, ਤੇ ਤੀਜੀ ਜਿਹੜੀਆਂ ਲਾਈਟਾਂ ਹੈਗੀਆਂ ਉਹ ਨਹੀਂ ਚੱਲਦੀਆਂ।
ਹਾਂ, ਹਾਂਜੀ। ਲਾਈਟਾਂ ਚੱਲਦੀਆਂ ਨਹੀਂ ਜੀ।
ਕੋਈ ਕੈਮਰੇ ਕੂਮਰੇ ਲੱਗੇ ਹੋ ਆ?
ਕੈਮਰੇ।
ਕੈਮਰੇ ਲੱਗੇ ਹੋ?
ਕੈਮਰੇ ਤਾਂ ਹੈਗੇ, ਉਹ ਚਾਲੂ
ਹਾਂਜੀ,
ਹਾਂਜੀ,
ਨਹੀਂ। ਆਹ ਇੱਧਰ ਲੱਗਿਆ ਆ, ਇਹ ਵੀ ਨਹੀਂ ਚੱਲਦੀ।
ਲੱਗੇ ਆ, ਹਾਂਜੀ, ਕੈਮਰੇ ਲੱਗੇ ਆ। ਇੱਕ ਆਹ ਕੱਲ੍ਹ ਦਾ ਕਮਰਾ ਜੀ, ਦੋ ਉਹ ਪਰੇ ਲੱਗੇ ਉੱਧਰ।
ਉਹ ਦੇਖੋ ਜੀ, ਅੱਜ ਕੱਲ੍ਹ ਚੋਰੀਆਂ ਚਕਾਰੀਆਂ ਬੜੀਆਂ ਆਉਂਦੀਆਂ ਆ, ਤੇ ਘੱਟੋ ਘੱਟ ਇਹ ਜਿਹੜਾ ਕੈਮਰਾ ਹੈਗਾ ਆ ਇਹਦੇ ਨਾਲ ਕਾਫੀ
ਹਾਂਜੀ ਹਾਂਜੀ।
ਪਤਾ ਲੱਗ ਜਾਂਦਾ।
ਪਤਾ ਲੱਗ ਜਾਂਦਾ ਹੈਗਾ ਆ,
ਕੈਮਰੇ ਤਾਂ ਲੱਗੇ ਹੋ ਆ, ਉਹ ਸਕਰੀਨ ਤੇ ਨਹੀਂ ਆਉਂਦਾ ਇਹ।
ਸਕਰੀਨ 'ਤੇ ਨਹੀਂ ਆਉਂਦਾ। ਚਲੋ ਸਰਪੰਚ ਸਾਹਿਬ ਤੋਂ ਅਸੀਂ ਪਤਾ ਕਰਦੇ ਹਾਂ ਕਿ ਉਹਦਾ ਜਿਹੜਾ ਇੱਕ ਮਤਲਬ ਮੇਨ ਹੁੰਦਾ ਨਾ ਕਿ ਉੱਥੇ ਕੀ ਉਹ ਚੱਲ ਰਿਹਾ ਆ ਜਾਂ ਨਹੀਂ ਚੱਲ ਰਿਹਾ ਹੈਗਾ ਆ।
ਹਾਂ ਹਾਂ।
ਦੇਖੋ, ਇਹ ਪਿੰਡ ਮੱਲਪੁਰ ਆਇਆ, ਇੱਥੇ ਦੀਆਂ ਤਿੰਨ ਸਮੱਸਿਆਵਾਂ ਸਾਹਮਣੇ ਆਈਆਂ ਹੈਗੀਆਂ ਆ। ਇੱਕ ਸਮੱਸਿਆ ਆਂਗਣਵਾੜੀ ਦੀ ਆਈ ਹੈ, ਮੈਂ ਪਿਛਲੇ 5 ਸਾਲ ਤੋਂ ਖਬਰਾਂ ਲਗਾ ਰਿਹਾ ਹੈਗਾ ਉਹਦੀਆਂ, ਉੱਥੇ ਟੋਇਲਟ ਬਾਥਰੂਮ ਬਣਾਇਆ ਹੀ ਨਹੀਂ ਗਿਆ ਹੈਗਾ।
ਔਰ ਦੂਜੀ ਸਮੱਸਿਆ ਜਿਹੜੀ ਆ ਸਾਰਿਆਂ ਤੋਂ ਵੱਡੀ ਹੈਗੀ, ਪਿੰਡ ਵਾਸੀਆਂ ਨੇ ਦੱਸਿਆ, ਉਹ ਸਮੱਸਿਆ ਹੈਗੀ ਆ ਛੱਪੜ ਦੀ। ਦੇਖੋ, ਅਗਰ ਛੱਪੜ ਦੀ ਸਮੱਸਿਆ ਦਾ ਹੱਲ ਹੋ ਗਿਆ, ਮੈਂ ਦੇਖਿਆ ਕਈ ਵਾਰ ਉਹ ਇੱਕ ਉਹ ਸਾਹਮਣੇ ਤੁਸੀਂ ਕੋਠੀ ਦੇਖ ਪਾ ਰਹੇ ਹੋ, ਉੱਥੇ ਪਾਣੀ ਆਵਾਗਾਨ ਖੜਾ ਰਹਿੰਦਾ, ਉਹ ਪੀਲੇ ਰੰਗ ਦੀ। ਉਹ ਖੇਤਾਂ ਦੇ ਵਿੱਚੋਂ ਵੀ ਇੱਧਰ ਨੂੰ ਪਾਣੀ ਆ ਜਾਂਦਾ, ਇੱਧਰਲਾ ਪਾਣੀ ਵੀ ਉੱਧਰ ਚੱਲ ਜਾਂਦਾ, ਫਸਲ ਵੀ ਖਰਾਬ ਹੁੰਦੀ ਆ। ਦੂਜੀ ਇਹ ਸਮੱਸਿਆ ਹੈਗੀ ਆ ਤੇ ਤੀਜੀ ਜਿਹੜੀ ਆ ਕਿ ਕੈਮਰੇ ਜਿਹੜੇ ਉਹ ਚੱਲ ਨਹੀਂ ਰਹੇ, ਉਹਦੇ ਵੱਲ ਧਿਆਨ ਦਿੱਤਾ ਜਾਵੇ ਔਰ ਸਟਰੀਟ ਲਾਈਟਾਂ ਜਿਹੜੀਆਂ ਆ ਉਹਨਾਂ ਨੂੰ ਚਾਲੂ ਕੀਤਾ ਜਾਵੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਆਓ ਚੱਲਦੇ ਹਾਂ ਸਰਪੰਚ ਸਾਹਿਬ ਦੇ ਕੋਲ, ਉਹਨਾਂ ਕੋਲ ਪਤਾ ਕਰਦੇ ਹੈਗੇ ਕਿ ਇਹ ਜਿਹੜੀਆਂ ਪਿੰਡ ਦੀਆਂ ਸਮੱਸਿਆ ਆ ਕਦ ਤੱਕ ਤੁਸੀਂ ਹੱਲ ਕਰੋਗੇ। ਹੈਗਾ ਆ। ਤੁਸੀਂ ਕੋਠੀ ਦੇਖ ਪਾ ਰਹੇ ਹੋ, ਇੱਥੋਂ ਜਿਹੜਾ ਕਿ ਰਸਤਾ ਜਿਹੜਾ ਕਿ ਮਹਿਰੋਪੁਰ ਨੂੰ ਚਲੇ ਜਾਂਦਾ ਹੈਗਾ ਆ। ਬਹੁਤ ਜ਼ਿਆਦਾ ਸਾਰਿਆਂ ਤੋਂ ਵੱਡੀ ਸਮੱਸਿਆ, ਮੈਂ ਪਿਛਲੀ ਵਾਰ ਖਬਰਾਂ ਵੀ ਲਗਾਈਆਂ ਸੀ, ਸਭ ਤੋਂ ਵੱਡੀ ਸਮੱਸਿਆ ਇਹਨਾਂ ਨੂੰ ਘਰ ਵਾਲਿਆਂ ਨੂੰ ਆਉਂਦੀ ਆ ਕਿ ਜਿਹੜਾ ਪਾਣੀ ਹੈਗਾ, ਪਾਣੀ ਸਾਰੇ ਦਾ ਸਾਰਾ ਇੱਥੇ ਆ ਕੇ ਖੜ ਜਾਂਦਾ ਆ। ਉਧਰੋਂ ਕਈ ਵਾਰ ਓਵਰਲੋਡ ਹੋ ਜਾਂਦਾ, ਖੇਤਾਂ ਦਾ ਪਾਣੀ ਆ ਉਹ ਆ ਜਾਂਦਾ ਆ, ਕਈ ਵਾਰ ਜਿਹੜਾ ਆ ਪਾਣੀ ਹੈਗਾ ਪਿੰਡ ਦਾ ਆ ਜਾਂਦਾ ਹੈਗਾ ਆ। ਬੇਹੱਦ ਹੀ ਜ਼ਿਆਦਾ ਜਿਹੜੀ ਸਮੱਸਿਆ ਹੈਗੀ ਆ, ਆਹ ਜਿਹੜਾ ਏਰੀਆ ਮੈਂ ਇੱਥੇ ਕਈ ਵਾਰ ਅਸੀਂ ਲੰਘਦੇ ਆ, ਤੁਸੀਂ ਮੋਟਰਸਾਈਕਲ ਸਕੂਟਰ ਤੇ ਵੀ ਨਹੀਂ ਲੰਘ ਸਕਦੇ ਹੈਗੇ। ਪਾਣੀ ਇੱਕ ਦਰਿਆ ਦਾ ਰੂਪ ਜਿਹੜਾ ਆ, ਨਹਿਰ ਦਾ ਰੂਪ ਜਿਹੜਾ ਉਹ ਧਾਰਨ ਕਰ ਲੈਂਦਾ ਆ। ਇਸ ਕਰਕੇ ਇਹ ਅਸੀਂ ਜਿਹੜੀ ਸਮੱਸਿਆ ਹੈਗੀ ਆ, ਇਹਨੂੰ ਕੋਸ਼ਿਸ਼ ਕਰਦੇ ਆ ਕਿ ਅਸੀਂ ਸਰਪੰਚ ਸਾਹਿਬ ਦੇ ਧਿਆਨ ਵਿੱਚ ਲਿਆਈਏ ਤੇ ਕਦੋਂ ਕਦੋਂ ਇਹ ਜਿਹੜੇ ਹੱਲ ਕੀਤੇ ਜਾਣਗੇ। ਜੇਕਰ ਉਹ ਹੱਲ ਨਹੀਂ ਕਰ ਰਹੇ ਤਾਂ ਉਹਦੇ ਪਿੱਛੇ ਕੋਈ ਮਤਲਬ ਕੀ ਕੋਈ ਗੱਲਬਾਤ ਆ ਰਹੀ ਆ, ਸਰਕਾਰੀ ਪੱਧਰ ਤੇ ਕੁਛ ਹੋ ਰਿਹਾ ਹੈਗਾ ਆ, ਉਹ ਸਾਰੀ ਗੱਲਬਾਤ ਜਿਹੜੀ ਆ ਉਹਨਾਂ ਤੋਂ ਅਸੀਂ ਜਾਣਾਂਗੇ। ਕਿੰਨਾ ਕੁ ਖੜ ਜਾਂਦਾ ਹੈ ਜੀ? ਅੱਛਾ, ਜਦੋਂ ਮੀਂਹ ਮੂੰਹ ਆਉਂਦੇ ਆ ਤਾਂ ਪਾਣੀ, ਹਾਂਜੀ।
ਖੜ ਜਾਂਦਾ ਜੀ। ਗੋਡੇ ਗੋਡੇ ਖੜ ਜਾਂਦਾ ਜੀ।
ਗੋਡੇ ਗੋਡੇ ਖੜ ਜਾਂਦਾ ਆ।
ਹਾਂਜੀ, ਪਾਣੀ ਜੀ।
ਇਹ ਸਮੱਸਿਆ ਮੈਨੂੰ ਲੱਗਦਾ ਕਾਫੀ ਸਮੇਂ ਤੋਂ ਹੱਲੇ ਨਹੀਂ ਹੋਈ।
ਕਿ ਬੱਚੇ ਛੋਟੇ ਵੀ ਜਾਂਦੇ ਆ, ਪੜ੍ਹਨ ਜਾਂਦੇ ਆ, ਉਹਨਾਂ ਬਹੁਤ ਪ੍ਰੋਬਲਮ ਪੈਂਦੀ।
ਬਹੁਤ। ਤੁਹਾਡਾ ਨਾਮ ਕੀ ਆ?
ਮੇਰਾ ਨਾਂ ਸਤਨਾਮ ਆ ਜੀ। ਪਿੰਡ ਮੱਲਪੁਰ ਆ ਜੀ।
ਸਤਨਾਮ। ਅੱਛਾ, ਮੱਲਪੁਰ ਹੈਗਾ।
ਮੇਰਾ ਮੱਲਪੁਰ ਨਾਲ ਪਿੰਡ।
ਹਾਂ, ਮਹਿਰਪੁਰ, ਮੱਲਪੁਰ। ਇਹ ਮਹਿਰਪੁਰ ਨੂੰ ਰਸਤਾ ਜਾਂਦਾ ਹੈਗਾ।
ਰਸਤਾ।
ਸਭ ਤੋਂ ਵੱਡੀ ਸਮੱਸਿਆ ਤਾਂ ਇਹੀ ਆਉਂਦੀ ਹੈਗੀ।
ਪਾਣੀ ਦੀ ਆ ਬਸ, ਹੋਰ।
ਪਾਣੀ ਦੀ, ਜੇ ਪਾਣੀ ਦੀ ਨਿਕਾਸੀ ਹੋ ਜਾਵੇ।
ਇਹ ਠੀਕ, ਫਿਰ ਬੱਚੇ ਵੀ ਲੰਘਦੇ ਪੜ੍ਹਨ ਨਹੀਂ।
ਉਹ ਫੇਰ ਤੇ, ਅੱਛਾ, ਬੱਚੇ ਇੱਧਰੋਂ ਹੀ ਜਾਂਦੇ ਹੈਗੇ ਪੜ੍ਹਨ ਨੂੰ?
ਜਾਂਦੇ ਆ, ਇੱਕ ਆਪਣੇ ਮਹਿਰਪੁਰ ਆਟਾ ਵੀ ਲੈ ਕੇ ਜਾਂਦੇ ਆ ਜੀ। ਉਹ ਡਿੱਗਦੇ ਆ ਜੀ।
ਅੱਛਾ, ਉਧਰ ਆਟਾ ਚੱਕੀ ਵੀ ਹੈਗੀ ਆ।
ਚੱਕੀ ਇੱਧਰ ਮੱਲਪੁਰ ਆ ਜੀ।
ਔਰ ਤੁਹਾਡਾ ਤਾਂ ਘਰ ਮੂਹਰੇ ਹੈਗਾ, ਕਿੰਨੀ ਕੁ ਸਮੱਸਿਆ ਆਉਂਦੀ ਆ ਜਦੋਂ ਪਾਣੀ?
ਜ਼ਿਆਦਾ ਜੀ, ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ।
ਸਮੱਸਿਆ ਆਉਂਦੀ ਆ।
ਹਾਂਜੀ, ਜ਼ਿਆਦਾ ਹੀ ਆਉਂਦੀ ਹੈ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਹ ਜੇ ਹੱਲ ਹੋ ਗਿਆ, ਫਿਰ ਤੇ ਸਭ ਕੁਝ ਹੈ।
ਹਾਂਜੀ।
ਜੇ ਕੋਈ ਘਰ ਵਿੱਚ ਪ੍ਰੋਗਰਾਮ ਹੋਵੇ, ਵਿਆਹ ਸ਼ਾਦੀ ਹੋਵੇ, ਫੰਕਸ਼ਨ ਹੋਵੇ, ਤੇ ਫਿਰ ਤੇ ਫੱਟੇ ਲਾਣੇ ਪੈਂਦੇ ਹੋਣੇ ਅੰਦਰ ਆਉਣ ਨੂੰ।
ਬਾਕੀ ਜਿਹੜੇ ਮਹਿਰਪੁਰ ਨੂੰ ਬਹੁਤ ਫਾਇਦਾ ਹੋ ਜਾਣਾ ਜੀ, ਮਹਿਰਪੁਰ ਵਾਲਿਆਂ ਨੂੰ ਬਹੁਤ ਫਾਇਦਾ ਹੋ ਜਾਣਾ ਜੀ।
ਜਦੋਂ ਇਹ ਰਸਤਾ ਹੀ ਸਹੀ ਹੋ ਜਾਏਗਾ। ਮੈਨੂੰ ਲੱਗਦਾ ਇਹ ਰਸਤਾ ਅੱਗੇ ਤੋਂ ਵੀ ਬਣਿਆ ਨਹੀਂ ਹੈਗਾ।
ਨਹੀਂ ਬਣਿਆ, ਇਹ ਨਹੀਂ ਬਣਿਆ।
ਇਹ ਰਸਤਾ ਵੀ ਬਣਨਾ ਚਾਹੀਦਾ।
ਹਾਂ, ਬਣਨਾ ਚਾਹੀਦਾ।
ਰਸਤਾ ਬਣਨਾ ਚਾਹੀਦਾ। ਚਲੋ ਠੀਕ ਹੈ, ਅਸੀਂ ਇਹ ਉਹਨਾਂ ਦੇ ਧਿਆਨ ਵਿੱਚ ਲਿਆਉਂਦੇ ਹਾਂ।
ਇਹ ਛੱਪੜ ਹੀ ਮੇਨ ਸਾਡਾ।
ਮੇਨ।
ਮਾਲੀ ਦਾ ਜੀ।
ਆਹ ਤੁਸੀਂ ਦੇਖ ਸਕਦੇ ਆ, ਜੇ ਕਿਤੇ ਮੈਂ ਕਹਿੰਦਾ
ਬੱਚਾ ਕੋਈ ਡਿੱਗ ਪਵੇ, ਫਿਰ ਕੌਣ ਜ਼ਿੰਮੇਵਾਰ ਹੈ ਜੀ? ਦੱਸੋ ਜੀ, ਕੌਣ ਜ਼ਿੰਮੇਵਾਰ?
ਪਸ਼ੂ ਡਿੱਗ ਸਕਦਾ, ਦਲਦਲ ਬਣੀ ਹੋਈ ਆ।
ਹਾਂਜੀ, ਆਹ ਦੇਖੋ ਇੱਧਰ, ਇੱਧਰ ਆਓ ਜੀ। ਵਿਆਹ ਹੋਇਆ ਗਰੀਬ ਬੰਦੇ ਦਾ, ਦੇਖੋ ਜੀ, ਆਹ ਕੀ ਹਾਲ ਆ ਦੇਖੋ।
ਅੱਛਾ।
ਆਹ ਦੇਖੋ।
ਹਾਂ।
ਆਹ ਦੇਖੋ ਜੀ।
ਵਾਕਿਆ ਜੀ, ਇੱਥੇ ਦੇ ਤਾਂ ਹਾਲਾਤ ਬੜੇ ਬੁਰੇ ਹੈਗੇ ਆ। ਪਾਣੀ ਤਾਂ ਜਿਹੜਾ ਉਹ ਘਰਾਂ ਦੇ ਵਿੱਚ ਆਟੋਮੈਟਿਕ ਵੈਸੇ ਹੀ ਜਾ ਰਿਹਾ ਹੈਗਾ ਆ। ਔਰ ਇਸ ਪਾਸੇ ਵੱਲ ਪੰਚਾਇਤ ਨੂੰ ਜਿਹੜਾ ਆ ਖਾਸ ਕਰਕੇ ਧਿਆਨ ਦੇਣਾ ਚਾਹੀਦਾ। ਦੇਖੋ, ਫੱਟੇ ਰੱਖੇ ਹੋਏ ਆ, ਫੱਟੇ ਰੱਖੇ ਹੋਏ ਆ ਇਹਨਾਂ ਨੇ। ਕਾਫੀ ਬੁਰੀ, ਕਾਫੀ, ਆ ਦੇਖੋ, ਕਾਫੀ ਬੁਰੇ ਹਾਲਾਤਾਂ ਵਿੱਚ ਰਹਿੰਦੇ ਆ। ਫਿਰ ਕਹਿ ਦਿੰਦੇ ਜੀ ਇਹ ਡੇਂਗੂ ਫੈਲ ਗਿਆ, ਇਹ ਬਿਮਾਰੀਆਂ ਆ ਗਈਆਂ। ਇਹ ਬਿਮਾਰੀਆਂ ਕਿਹਨੇ ਦੂਰ ਕਰਨੀਆਂ? ਔਰ ਆਹ ਤੁਸੀਂ ਦੇਖੋ, ਬਿਲਕੁਲ ਬਰਾਬਰ ਦੇ ਉੱਪਰ ਆ ਚੁੱਕਾ ਆ। ਔਰ ਆਹ ਦੇਖੋ ਤੁਸੀਂ, ਜੇ ਮੈਂ ਕਹਿੰਦਾ 5 ਕੁ ਮਿੰਟ ਮੀਂਹ ਪੈ ਗਿਆ ਤੇ ਪਾਣੀ ਘਰਾਂ ਦੇ ਅੰਦਰ, ਔਰ ਕੋਈ ਆਲੇ ਦੁਆਲੇ ਬਾਉਂਡਰੀ ਨਹੀਂ ਕੀਤੀ ਗਈ, ਕੋਈ ਕਿਸੇ ਤਰ੍ਹਾਂ ਦਾ ਕੁਝ ਨਹੀਂ ਕੀਤਾ ਗਿਆ ਹੈਗਾ ਆ। ਸੋ ਨਵੀਂ ਪੰਚਾਇਤ ਤੋਂ ਇਹ ਆਸ ਹੈਗੀ ਆ। ਔਰ ਆਹ ਦੇਖੋ, ਲੋਕਾਂ ਦੇ ਇੱਕ ਕਿਸਮ ਦਾ ਘਰਾਂ ਦੇ ਵਿੱਚ ਇਹ ਪਾਣੀ ਜਿਹੜਾ ਇਹ ਆ ਕੇ ਵੜ ਚੁੱਕਾ ਹੈਗਾ ਆ। ਮੈਨੂੰ ਕਈ ਵਾਰ ਫੋਨ ਆਏ ਆ ਵੀ ਤੁਸੀਂ ਸਾਡੇ ਪਿੰਡ ਆਓ, ਸਾਡੇ ਪਿੰਡ ਦੀ ਸਮੱਸਿਆ ਦੇਖੋ। ਆਹ ਦੇਖੋ, ਪਾਣੀ ਤਾਂ ਵੈਸੇ ਹੀ ਖੜਾ ਆ ਬਾਹਰ, ਹਾਲੇ ਮੀਂਹ ਵੀ ਨਹੀਂ ਪਏ।
ਆਹ ਗੁਰਦੁਆਰਾ ਦੇਖੋ ਬਾਬੇ ਦਾ, ਚੰਗਾ ਲੱਗਦਾ?
ਬੇਹੱਦ ਹੀ ਸ਼ਰਮ ਦੀ ਗੱਲ ਹੈਗੀ ਆ ਕਿ ਨਜ਼ਦੀਕ ਹੀ ਗੁਰਦੁਆਰਾ ਸਾਹਿਬ ਹੋਵੇ ਔਰ ਉਸ ਦੇ ਨਾਲ ਹੀ ਇੱਕ ਪੀਰਾਂ ਦਾ ਸਥਾਨ ਹੋਵੇ ਔਰ ਹਾਲਾਤ ਇਹ ਹੋਣ। ਪਾਣੀ ਦੇਖੋ ਕਿਸ ਤਰ੍ਹਾਂ ਭਰਿਆ ਹੋਇਆ ਆ। ਘੱਟੋ ਘੱਟ ਤੁਸੀਂ ਇਹ ਤਾਂ ਦੇਖੋ ਵੀ ਗੁਰੂ ਘਰ ਕੋਲ ਹੈਗਾ ਆ, ਪੀਰਾਂ ਦਾ ਸਥਾਨ ਕੋਲ ਹੈਗਾ ਆ, ਉੱਥੇ ਸੰਗਤ ਆਉਂਦੀ ਜਾਂਦੀ ਆ, ਪ੍ਰੋਗਰਾਮ ਹੁੰਦੇ ਆ, ਵਿਆਹ ਸ਼ਾਦੀ ਹੁੰਦੇ ਆ, ਤੇ ਕੀ ਕਹਿਣਗੇ ਤੁਹਾਡੇ ਇਸ ਪਿੰਡ ਦੇ ਬਾਰੇ ਵਿੱਚ ਕਿ ਪਿੰਡ ਦੇ ਵਿੱਚ ਗੁਰੂ ਘਰਾਂ ਦੇ ਕੋਲ ਵੀ ਜਿਹੜਾ ਆ ਉਹ ਛੱਪੜ ਜਿਹੜਾ ਆ, ਇੱਕ ਕਿਸਮ ਦਾ ਤੁਸੀਂ ਜੇ ਦੇਖਿਆ ਜਾਵੇ ਨਾ, ਉਹ ਛੱਪੜ ਨੂੰ ਜਿੱਦਾਂ ਪੱਟ ਕੇ ਇੱਕ ਆੜ ਬਣਾ ਦਿੱਤੀ ਆ ਵੀ ਪਾਣੀ ਉਹ ਇੱਧਰ ਨੂੰ ਆ ਜਾਵੇ। ਇਹ ਤੁਸੀਂ ਦੇਖ ਸਕਦੇ ਦੀ ਜ਼ਿੰਦਗੀ ਜੀਣ ਨੂੰ ਜਿਹੜੇ ਆ ਇਹ ਮਜਬੂਰ ਹੋ ਚੁੱਕੇ ਨੇ। ਸਮਝ ਨਹੀਂ ਆਉਂਦੀ ਹੈਗੀ, ਛੱਪੜਾਂ ਲਈ ਇੰਨਾ ਪੈਸਾ ਆਉਂਦਾ ਆ, ਸਭ ਕੁਝ ਆਉਂਦਾ ਆ, ਕਿਉਂ ਨਹੀਂ ਇਹ ਕਰਦੇ ਹੈਗੇ?
ਬੱਚਾ ਡਿੱਗ ਪਵੇ, ਕਿਆ ਜ਼ਿੰਮੇਵਾਰ, ਬੱਚੇ ਡਿੱਗਦੇ ਆ।
ਵਾਕਿਆ ਜੀ, ਇੱਥੇ ਬੱਚੇ ਹੈਗੇ ਆ, ਉਹ ਖੇਡਦੇ ਖੇਡਦੇ ਕਿਤੇ ਕੋਈ ਇੱਥੇ ਕੋਈ ਮਤਲਬ ਆ ਕੁਛ ਆ ਜਾਂਦਾ ਹੈਗਾ ਤਾਂ ਉਹਨੂੰ ਦੇਖਣ ਦੇ ਲਈ ਕਿਤੇ ਪਾਣੀ 'ਚ ਵੜ ਜਾਂਦੇ ਆ, ਤਾਂ ਕਿੰਨੀ ਵੱਡੀ ਸਮੱਸਿਆ ਹੈਗੀ ਆ।
ਆਹ ਛੋਟੇ ਛੋਟੇ ਬੱਚੇ ਆ ਜੀ, ਦੇਖੋ ਇੱਧਰ ਆਉਂਦੇ ਆ।
ਬਿਲਕੁਲ। ਔਰ ਜਿੱਥੋਂ ਤੱਕ ਦੇਖਿਆ ਜਾਵੇ, ਇਹ ਛੱਪੜ ਦੀ ਸਫਾਈ ਵੀ ਜਿਹੜੀ ਹੈਗੀ ਆ, ਉਹ ਵੀ ਤਕਰੀਬਨ ਜਿਹੜੀ ਆ ਇੱਕ ਨਹੀਂ ਕੀਤੀ ਗਈ ਹੈਗੀ ਲੱਗਦਾ। ਜੇ ਕੀਤੀ ਗਈ ਹੋਵੇ ਤਾਂ ਬਾਅਦ ਦੇ ਵਿੱਚ ਇਹ ਜਿਹੜੀ ਆ ਇੱਥੇ ਚਿੱਕ ਵਗੈਰਾ ਜਿਹੜੀ ਆ, ਉਹ ਘਾਹ ਬੂਟ ਜਿਹੜਾ ਆ, ਉਹ ਹੋ ਚੁੱਕਾ ਹੈਗਾ ਆ। ਜੇਕਰ ਇਹਦੀ ਸਫਾਈ ਵੀ ਕੀਤੀ ਜਾਵੇ ਤਾਂ ਛੱਪੜ ਨੂੰ ਦੇਖੋ, ਮੈਂ ਇੱਕ ਮਿਸਾਲ ਦੇ ਤੌਰ ਤੇ ਦੱਸ ਦਿੰਦਾ, ਪਿੰਡ ਮਾਹਲ ਖੁਰਦ ਜਾ ਕੇ ਦੇਖੋ, ਉੱਥੇ ਛੱਪੜ ਇਸ ਤਰ੍ਹਾਂ ਦਾ ਬਣਿਆ ਹੋਇਆ ਆ, ਉਹ ਡੂੰਘਾ ਇੰਨਾ ਕੀਤਾ ਆ ਤੇ ਪੱਕਾ ਬਣਾਇਆ ਹੋਇਆ ਆ, ਪਾਣੀ ਦੀ ਨਿਕਾਸੀ ਬਹੁਤ ਵਧੀਆ ਹੋ ਰਹੀ ਆ। ਜੇਕਰ ਕੋਈ ਹੋਰ ਸਿਸਟਮ ਨਹੀਂ ਹੋ ਰਿਹਾ ਤੇ ਇਸ ਛੱਪੜ ਨੂੰ ਡੂੰਘਾ ਕਰਕੇ ਪੱਕਾ ਬਣਾ ਦਿੱਤਾ ਜਾਵੇ, ਤਾਂ ਜੋ ਗਲੀਆਂ ਨਾਲੀਆਂ ਨੂੰ ਉੱਚਾ ਚੱਕਣ ਦੀ ਬਜਾਏ ਜਾਂ ਨੀਵਾਂ ਕਰਨ ਦੀ ਬਜਾਏ ਛੱਪੜ ਨੂੰ ਡੂੰਘਾ ਕਰ ਦਿੱਤਾ ਜਾਵੇ। ਜਗ੍ਹਾ ਕਾਫੀ ਹੈਗੀ ਆ ਤੇ ਇੱਥੇ ਜਿਹੜਾ ਆ, ਜਦੋਂ ਡੂੰਘਾ ਛੱਪੜ ਹੋ ਜਾਏਗਾ ਤਾਂ ਪਾਣੀ ਦੀ ਨਿਕਾਸੀ ਹਰ ਤਰ੍ਹਾਂ ਦੇ ਨਾਲ ਜਿਹੜੀ ਆ ਉਹ ਇੱਥੇ ਹੋ ਜਾਏਗੀ। ਇਹ ਕਿੰਨੀ ਕੁ ਸਮੱਸਿਆ ਆਉਂਦੀ ਆ?
ਬਥੇਰੀ ਆਉਂਦੀ ਆ, ਇੱਥੇ ਪਾਣੀ ਖੜ ਜਾਂਦਾ ਸਾਰੀਆਂ ਗਲੀਆਂ ਮੂਹਰੇ।
ਹਾਂ।
ਕੋਈ ਹੱਜੇ ਨਹੀਂ ਹੈਗਾ ਸਾਡਾ ਤਾਂ।
ਹੱਜੇ ਨਹੀਂ ਹੈਗਾ।
ਕੋਈ ਸਾਡੇ ਪ੍ਰਾਹੁਣੇ ਵੀ ਨਹੀਂ ਆਉਂਦੇ।
ਉਹ ਪ੍ਰਾਹੁਣਿਆਂ ਨੇ ਕੀ ਆਉਣਾ, ਕਹਿਣਾ ਮੁਸ਼ਕ ਆਉਂਦੀ ਆ ਇੱਥੋਂ।
ਦਾੜ ਆਉਂਦੀ ਆ ਕਹਿੰਦੇ ਆ। ਤੁਹਾਡੇ ਤਾਂ ਕਹਿੰਦੇ ਆ ਕਿ ਹੁਣ ਮਰ
ਇਹ ਜੇ ਇੱਥੇ ਕਿਤੇ ਵਿਆਹ ਸ਼ਾਦੀ ਕਰਨਾ ਹੋਵੇ, ਉਹਦੇ ਲਈ ਤਾਂ ਕਾਫੀ ਮੁਸ਼ਕਲ ਹੋ ਗਈ।
ਆਹੋ, ਪਹਿਲਾਂ ਇੱਥੇ ਕਰਕੇ ਹਟੇ।
ਹਾਂਜੀ।
ਪਰਸੋਂ ਹੋਇਆ ਵਿਆਹ।
ਇਹਨਾਂ ਦੇ ਹੋ ਕੇ ਹਟਿਆ ਵਿਆਹ। ਲੈ ਲੈਂਦੇ ਆ। ਦੇਖੋ, ਤੁਹਾਡੇ ਪਹਿਲਾਂ ਤਾਂ ਸ਼ੁਭ ਕਾਮਨਾਵਾਂ, ਮੈਰਿਜ ਹੋਈ ਹੈਗੀ ਆ, ਸਾਡੀਆਂ ਮੁਬਾਰਕਬਾਦ। ਕਿੰਨੀ ਕੁ ਸਮੱਸਿਆ ਆਈ ਇੱਥੇ ਪੇ?
ਸਮੱਸਿਆ ਸੀਗੀ।
ਹਾਂ।
ਪਾਣੀ ਸਾਰੇ ਪਰਦੇ ਲਾਏ ਹੋਏ ਸੀਗੇ, ਉੱਥੋਂ ਲੈ ਕੇ ਸਾਰਾ ਕਵਰ ਕੀਤਾ ਸੀ।
ਕਵਰ ਕੀਤਾ ਹੋਇਆ
ਬਾਹਰੋਂ ਆਉਣਾ ਸੀ ਰਿਸ਼ਤੇਦਾਰਾਂ ਨੇ।
ਹਾਂ।
ਬੇਇੱਜ਼ਤੀ ਮਹਿਸੂਸ ਹੁੰਦੀ ਹੈ। ਜਨਰੇਟਰ ਲੈਣ ਗਏ ਕਿਰਾਏ ਤੇ, ਸਾਨੂੰ ਉਹ ਵੀ ਨਹੀਂ ਮਿਲਿਆ।
ਹਾਂ।
ਸਰਪੰਚ ਕੋਲ ਗਏ, ਉਹ ਵੀ ਕਹਿੰਦੇ ਸਾਡੇ ਕੋਲ ਹੈ ਨਹੀਂ ਜਨਰੇਟਰ, ਸੈਕਟਰੀ ਨੂੰ ਜਾ ਕੇ ਪੁੱਛੋ। ਅਸੀਂ ਹੁਣ ਕੀ ਕਰਦੇ, ਦੱਸੋ ਮੈਨੂੰ।
ਮਤਲਬ ਵਿਆਹ ਸ਼ਾਦੀ ਕਰਨਾ ਵੀ ਸਾਨੂੰ ਸ਼ਰਮ ਆਣੀ ਸ਼ੁਰੂ ਹੋ ਗਈ ਵੀ ਇੱਥੇ ਅਸੀਂ ਕਰੀਏ ਹੀ ਨਾ।
ਤੁਸੀਂ ਸ਼ੁਕਰ ਮਨਾਓ ਮੀਂਹ ਨਹੀਂ ਪਿਆ ਬਸ।
ਜੇ ਮੀਂਹ ਪੈ ਜਾਂਦਾ ਫਿਰ ਤਾਂ ਸਾਰਾ ਕੁਝ ਕੰਮ ਖਰਾਬ ਹੋ
ਬਸ ਫੇਰ ਖਰਾਬ ਸੀ ਕੰਮ।
ਆ ਤੁਸੀਂ ਆ ਤੁਸੀਂ ਦੇਖ ਸਕਦੇ ਹੈਗੇ, ਇਹਨਾਂ ਦੇ ਇੱਥੇ ਮੈਰਿਜ ਸੀਗੀ ਔਰ ਇਸ ਸਥਾਨ ਤੇ ਸੀਗੀ।
ਲੈਵਲ ਅਪ ਹੋ ਜਾਣਾ ਸੀ ਫਿਰ।
ਔਰ ਦੇਖੋ, ਪੈਲਸ ਕਰਨ ਦੀ ਹਰ ਇੱਕ ਦੇ ਵਿੱਚ ਨਹੀਂ ਹੁੰਦੀ ਹੈਗੀ। ਚਲੋ ਪੈਲਸ ਕਰ ਵੀ ਲਿਆ ਤਾਂ ਘਰ ਪ੍ਰਾਹੁਣੇ ਤਾਂ ਘਰੇ ਹੀ ਆਣੇ ਆ ਨਾ। ਤਾਂ ਆਹ ਤੁਸੀਂ ਹਾਲਾਤ ਦੇਖ ਸਕਦੇ, ਇਸ ਜਗ੍ਹਾ ਤੇ ਜਿਹੜੀ ਆ ਇਹਨਾਂ ਨੇ ਮੈਰਿਜ ਕੀਤੀ ਆ। ਬੇਹੱਦ ਹੀ ਸ਼ਰਮ ਦੀ ਗੱਲ ਹੈਗੀ ਆ ਕਿ ਅਸੀਂ ਜਿਹੜਾ ਇੱਕ ਆਪਣੇ ਪਾਣੀ ਦੀ ਨਿਕਾਸੀ ਦਾ ਹੀ ਨਹੀਂ ਕਰ ਸਕੇ। ਔਰ ਛੱਪੜਾਂ ਦੀ ਵਜ੍ਹਾ ਕਾਰਨ ਦੇਖ ਸਕਦੇ ਹਾਂ ਕਿ ਕੀੜ ਦੇ ਅੰਦਰ ਵੀ ਜਿਹੜਾ ਆ ਕਿ ਉਹ ਪਾਣੀ ਕਿਸ ਤਰ੍ਹਾਂ ਭਰਿਆ ਹੋਇਆ ਆ, ਨਾਲੀਆਂ ਦੇ ਵਿੱਚ ਮਾੜਾ ਜਿਹਾ ਮੀਂਹ ਪੈ ਗਿਆ ਤੇ ਪੂਰੀ ਦੀ ਪੂਰੀ ਨਾਲੀ ਜਿਹੜੀ ਆ ਉਹ ਬਲੋਕ ਹੋ ਜਾਏਗੀ। ਇਸੇ ਪਿੰਡ ਵਿੱਚ ਦੇਖ ਸਕਦੇ ਆ, ਇਸ ਤਰ੍ਹਾਂ ਨਹੀਂ ਹੈ ਕਿ ਮਤਲਬ ਪਿੰਡ ਦਾ ਕੋਈ ਵਿਕਾਸ ਨਹੀਂ ਹੈ, ਲੇਕਿਨ ਆਹ ਛੱਪੜ ਤੁਸੀਂ ਦੇਖ ਸਕਦੇ ਆ, ਬੜਾ ਵਧੀਆ ਜਿਹੜਾ ਆ ਬਣਿਆ ਹੋਇਆ ਆ ਔਰ ਪੱਕਾ ਛੱਪੜ ਹੈਗਾ ਆ। ਇਹ ਪਹਿਲੀਆਂ ਪੰਚਾਇਤਾਂ ਵੱਲੋਂ ਇਹ ਕੀਤਾ ਹੋਏਗਾ। ਔਰ ਅਗਰ ਇਸੀ ਤਰਜ਼ ਦੇ ਉੱਪਰ ਜਿਹੜਾ ਉਹ ਛੱਪੜ ਅਸੀਂ ਜਿੱਥੇ ਜਾ ਕੇ ਆਏ ਆ, ਉਹ ਛੱਪੜ ਨੂੰ ਵੀ ਬਣਾ ਦਿੱਤਾ ਜਾਂਦਾ ਹੈ ਤੇ ਇਸ ਪਿੰਡ ਦੀ ਜਿਹੜੀ ਪਾਣੀ ਦੀ ਸਮੱਸਿਆ ਹੈਗੀ ਆ, ਉਹ ਹੱਲ ਹੋ ਜਾਏਗੀ। ਇਹ ਜਿਹੜੀ ਪਹਿਲੀ ਪੰਚਾਇਤ ਹੋਏਗੀ ਜਾਂ ਉਸ ਤੋਂ ਪਹਿਲਾਂ ਹੋਏਗੀ, ਜਿਸ ਵੀ ਪੰਚਾਇਤ ਨੇ ਇਹ ਕੰਮ ਕੀਤਾ ਹੈਗਾ ਤੇ ਬਹੁਤ ਹੀ ਖੂਬਸੂਰਤ ਕੀਤਾ ਆ, ਵਧੀਆ ਕੰਮ ਕੀਤਾ ਹੋਇਆ ਆ। ਔਰ ਆਲੇ ਦੁਆਲੇ ਇੱਕ ਜਾਲ ਲਾਇਆ ਹੋਇਆ ਆ, ਜਾਲੀਆਂ ਲਾਈਆਂ ਹੋਈਆਂ ਆ, ਤਾਂ ਜੋ ਕੋਈ ਪਸ਼ੂ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਜਾਨਵਰ ਵਗੈਰਾ ਕੋਈ ਵੀ ਇਹਦੇ ਵਿੱਚ ਡਿੱਗ ਨਾ ਸਕੇ। ਛੱਪੜ ਜਿਹੜਾ ਆ, ਅਗਰ ਇਸੀ ਤਰਜ਼ ਦੇ ਉੱਪਰ ਜੋ ਪਿੰਡ ਵਾਲਿਆਂ ਦੀ ਡਿਮਾਂਡ ਹੈਗੀ ਆ, ਮੱਲਪੁਰ ਵਾਲਿਆਂ ਦੀ, ਕਿ ਇਸੀ ਤਰ੍ਹਾਂ ਦਾ ਜਿਹੜਾ ਛੱਪੜ ਹੈਗਾ, ਅਗਰ ਉਹ ਜਿਹੜਾ ਪਹਿਲਾ ਛੱਪੜ ਅਸੀਂ ਤੁਹਾਨੂੰ ਦਿਖਾਇਆ ਹੈਗਾ ਆ, ਇਸੀ ਤਰ੍ਹਾਂ ਅਗਰ ਉਹ ਬਣ ਜਾਂਦਾ ਹੈਗਾ ਤਾਂ ਪਿੰਡ ਦੇ ਵਿੱਚ ਜਿਹੜੀ ਆ ਪਾਣੀ ਦੀ ਸਮੱਸਿਆ ਜਿਹੜੀ ਆ ਉਹ ਹੱਲ ਹੋ ਜਾਂਦੀ ਆ। ਗਲੀਆਂ ਨਾਲੀਆਂ ਵਗੈਰਾ ਪੱਕੀਆਂ ਹੈਗੀਆਂ। ਇਹ ਨਹੀਂ ਹੈ ਕਿ ਪਹਿਲੀ ਪੰਚਾਇਤ ਨੇ ਕੋਈ ਕੰਮ ਨਹੀਂ ਕੀਤਾ, ਕੰਮ ਉਹਨਾਂ ਨੇ ਵੀ ਕੀਤੇ ਹੈਗੇ ਆ। ਪਰ ਹੁਣ ਜਿਹੜੀ ਨਵੀਂ ਪੰਚਾਇਤ ਆ ਗਈ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ, ਜੋ ਪਿੰਡ ਵਾਲਿਆਂ ਦੀ ਡਿਮਾਂਡ ਹੈਗੀ ਆ, ਜਿਸ ਤਰ੍ਹਾਂ ਡਿਮਾਂਡ ਤੁਹਾਨੂੰ ਦੱਸਿਆ ਕਿ ਇੱਕ ਤਾਂ ਪਾਣੀ ਦੀ ਨਿਕਾਸੀ ਜਿਹੜੀ ਆ, ਉਹ ਛੱਪੜ ਉਹਨੂੰ ਇਸੇ ਤਰਜ਼ ਦੇ ਉੱਪਰ ਬਣਾਇਆ ਜਾਵੇ। ਦੂਜੇ ਨੰਬਰ ਤੇ ਜਿਹੜੇ ਆ ਕੈਮਰੇ ਹੈਗੇ ਆ, ਉਹ ਬੰਦ ਹੈਗੇ ਆ, ਸਟਰੀਟ ਲਾਈਟਾਂ ਜਿਹੜੀਆਂ ਉਹ ਬੰਦ ਹੈਗੀਆਂ ਆ। ਤੀਜੇ ਨੰਬਰ ਤੇ ਜਿਹੜੀ ਸਭ ਤੋਂ ਇੱਕ ਹੋਰ ਮਹੱਤਵਪੂਰਨ ਜਿਹੜੀ ਸਮੱਸਿਆ ਹੈਗੀ ਆ ਕਿ ਉਹ ਆਂਗਣਵਾੜੀ ਸੈਂਟਰ ਦੇ ਵਿੱਚ ਅੱਜ ਤੱਕ ਜਿਹੜਾ ਆ ਉਹ ਸਾਰਾ ਕੁਝ ਬਣਿਆ ਹੋਇਆ, ਲੇਕਿਨ ਉੱਥੇ ਟੋਇਲਟ ਬਾਥਰੂਮ ਜਿਹੜਾ ਆ ਉਹ ਨਹੀਂ ਬਣਿਆ। ਇਹ ਦੋ ਤਿੰਨ ਕੁ ਜਿਹੜੀਆਂ ਸਮੱਸਿਆਵਾਂ ਹੈਗੀਆਂ, ਨਵੇਂ ਸਰਪੰਚ ਦੇ ਲਈ ਕੋਈ ਇਸ ਨੂੰ ਬਣਾਉਣਾ ਕੋਈ ਐਸੀ ਗੱਲ ਨਹੀਂ ਆ। ਪਰ ਮੈਂ ਇੱਕ ਚੀਜ਼, ਮੈਂ ਇੱਥੇ ਜਦੋਂ ਆਹ ਛੱਪੜ ਦਿਖਾ ਰਿਹਾ ਸੀਗਾ ਤਾਂ ਇੱਥੇ ਆਇਆ ਇੱਕ ਆ ਖੋਲ ਜਿਹਾ ਪਿਆ ਹੋਇਆ ਆ। ਜਿਹੜਾ ਇਹ ਖੋਲ ਹੈਗਾ, ਇਹ ਕਾਫੀ ਖਤਰਨਾਕ ਹੋ ਸਕਦਾ ਆ।
ਜੇ ਨਵੀਂ ਪੰਚਾਇਤ ਜਿਹੜੀ ਹੈਗੀ ਆ ਕਿ ਉਹ ਇਸ ਖੋਲ ਨੂੰ ਵੀ ਥੋੜ੍ਹਾ ਜਿਹਾ ਭਰ ਦਿੰਦੀ ਹੈਗੀ ਆ ਸੀਮੈਂਟ ਵਗੈਰਾ ਲਗਾ ਕੇ, ਤੇ ਇਹਦਾ ਕਾਫੀ ਬਚਾਅ ਹੋ ਸਕਦਾ ਆ। ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਆ ਜੀ?
ਜਸਪਾਲ ਸਿੰਘ ਜੀ।
ਤੇ ਪਿੰਡ ਕਿਹੜਾ?
ਪਿੰਡ ਮੱਲਪੁਰ ਜੀ।
ਅੱਛਾ, ਮੈਂ ਤੁਹਾਡੇ ਨਾ ਪਿੰਡ ਵਿੱਚ ਤੇ ਮੈਨੂੰ ਫੋਨ ਆਇਆ ਸੀ, ਮੈਂ ਗੇੜਾ ਮਾਰਿਆ।
ਠੀਕ ਹੈ ਜੀ।
ਤੇ ਪਹਿਲਾਂ ਤਾਂ ਇਹ ਹੈਗਾ ਕਿ ਪਹਿਲੀ ਜਿਹੜੀ ਤੁਹਾਡੀ ਸਮੱਸਿਆ ਪਿੰਡ ਦੀ ਆ, ਬਹੁਤ ਬੜੀ ਸਮੱਸਿਆ, ਉਹ ਨਹੀਂ ਦੱਸੀ ਆ ਕਿ ਜਿਹੜਾ ਇੱਕ ਛੱਪੜ ਹੈਗਾ, ਉਹ ਗੁਰਦੁਆਰਾ ਸਾਹਿਬ ਵੀ ਨਾਲ ਹੈਗਾ ਤੇ ਨਾਲੇ ਉਹਦੇ ਇੱਕ ਪੀਰਾਂ ਦਾ ਸਥਾਨ ਆ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਪਾਣੀ ਦੀ ਸਮੱਸਿਆ ਬਹੁਤ ਬਣੀ ਹੋਈ, ਉਹ ਛੱਪੜ ਬਾਰੇ ਕੀ ਤੁਸੀਂ ਕੁਝ ਕਰ ਰਹੇ ਹੋ?
ਹਾਂਜੀ ਹਾਂਜੀ, ਉਹਦਾ ਹੁਣ ਮਤਾ ਪਾ ਦਿੱਤਾ ਗਿਆ ਜੀ।
ਹੂੰ।
ਅਤੇ ਨਰੇਗਾ 'ਚ ਹੁਣ ਜਿਹਦਾ ਪਿਛਲਾ ਹੀ ਸੀਗਾ, ਹਾਲੇ ਤਾਂ ਹਿਸਾਬ ਕਿਤਾਬ ਆਡਿਟ ਚੱਲਦੇ ਸੀ, ਹੁਣ ਉਹ ਪਾ ਦਿੱਤਾ ਗਿਆ ਉਹਦਾ ਜਿੱਦਾਂ ਵੀ ਚਾਰ ਦੀਵਾਰੀ ਆ ਜਿੰਨਾ ਵੀ ਹੋ।
ਹੂੰ। ਨਹੀਂ, ਉਹਨੂੰ ਪੱਕਾ ਕਰੂੰਗੇ?
ਹਾਂਜੀ ਹਾਂਜੀ, ਪਤਾ ਤਾਂ ਪੱਕੇ।
ਮਤਲਬ ਜੜ੍ਹਾਂ ਵੱਢ ਦੇਣੀ ਆ?
ਹਾਂਜੀ, ਪੱਕੇ ਲਈ ਕੀਤਾ ਸਾਰਾ ਹੁਣ।
ਜੜ੍ਹਾਂ ਵੱਢ ਦਿੱਤੀ ਆ, ਥੋੜ੍ਹਾ ਵਕਤ ਲੱਗ ਸਕਦਾ।
ਹਾਂਜੀ, ਲੱਗ ਜਾਂਦਾ ਜੀ ਇਹਨਾਂ ਦਾ ਹੁਣ ਨਰੇਗਾ ਦੇ ਵਿੱਚ ਹੌਲੀ ਹੌਲੀ ਜਿੱਦਾਂ ਜਿੱਦਾਂ।
ਹਾਂ, ਅੱਛਾ, ਦੂਜਾ ਜਿਹੜਾ ਹੈਗਾ ਤੁਹਾਡੇ ਪਿੰਡ ਵਾਲਿਆਂ ਦੀ ਜਿਹੜੀ ਬਹੁਤ ਵੱਡੀ, ਪਿੰਡ ਦੀ ਨਹੀਂ ਮਤਲਬ ਉਸ ਇੱਕ ਮਹਿਕਮੇ ਦੀ ਵੀ ਸਮੱਸਿਆ ਆ, ਤੁਹਾਡੇ ਇੱਕ ਆਂਗਣਵਾੜੀ ਸੈਂਟਰ ਹੈਗਾ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਂਗਣਵਾੜੀ ਸੈਂਟਰ ਦੇ ਵਿੱਚ ਪਹਿਲੀ ਪੰਚਾਇਤ ਨੇ ਮਤਲਬ ਕਮਰਾ ਤਾਂ ਬਣਾ ਦਿੱਤਾ, ਗੇਟ ਵੀ ਉੱਥੇ ਪਿਆ ਆ, ਪਰ ਉੱਥੇ ਫਲੱਸ਼ ਬਾਥਰੂਮ ਦਾ ਕੰਮ ਨਹੀਂ ਹੈਗਾ, ਉਹਦੇ ਬਾਰੇ ਕੀ ਕਰੋਗੇ?
ਠੀਕ ਹੈ ਜੀ। ਨਹੀਂ, ਉੱਥੇ ਪਾਣੀ ਦਾ ਹੈਗਾ ਆ, ਆਪਾਂ ਜਿਹੜੀ ਉਹ ਇੱਕ ਸ਼ੀਟ ਆ ਮੇਰੇ ਹਿਸਾਬ ਨਾਲ ਲੱਗਣੇ ਵਾਲੀ, ਉਹਦਾ ਕਰਾ ਦਾਂਗੇ ਪਹਿਲ ਦੇ ਆਧਾਰ 'ਤੇ ਬਸ ਉਹ।
ਆਹ ਸ਼ੀਟ ਉਹ ਫਲੱਸ਼ ਬਾਥਰੂਮ। ਅੱਛਾ, ਤੀਜੀ ਜਿਹੜੀ ਸਮੱਸਿਆ ਆ ਤੁਹਾਡੇ ਪਿੰਡ ਦੀ ਜੋ ਦੱਸੀ ਗਈ ਆ, ਇੱਥੇ ਤੁਹਾਨੂੰ ਪਤਾ ਮਹਿਰੋਂਪੁਰ ਤਾਂ ਹੱਬ ਬਣਿਆ ਆ ਚੋਰੀਆਂ ਦਾ, ਤੁਸੀਂ ਵੀ ਜਾਣਦੇ, ਅਸੀਂ ਖਬਰਾਂ ਲਾਉਂਦੇ ਰਹਿੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਸੀਸੀ ਫੁਟੇਜ ਕਹਿੰਦੇ ਕੈਮਰੇ ਕੁਝ ਚੱਲ ਨਹੀਂ ਰਹੇ ਹੈਗੇ, ਉਹਨਾਂ ਨੂੰ ਵੀ ਕੁਝ ਕਰਾਉਂਗੇ?
ਉਹ ਸਾਡੇ ਤਾਂ ਉੱਦਾਂ ਜੀ ਹਰੇਕ ਤੋਂ ਬਹੁਤ ਲੋਕਾਂ ਦੇ ਘਰਾਂ 'ਚ ਵੀ ਲੱਗੇ ਆ, ਸਾਡੇ ਉੱਦਾਂ ਕਦੇ ਐਡੀ ਵਾਰਦਾਤ ਹੋਈ ਨਹੀਂ ਹੈਗੀ।
ਨਹੀਂ, ਅੱਡਾ ਤੇ ਮਹਿਰੋਂਪੁਰ ਦਾ ਅਕਸਰ ਚੋਰ
ਅਤੇ ਇਹ ਅੱਡੇ ਦੇ ਤਾਂ ਚਲੋ ਹੁਣ ਇੱਥੇ ਲੋਕ ਆਉਂਦੇ ਨਹੀਂ ਹੈਗੇ ਜਾਂ ਸਕੂਲ 'ਚ ਨਹੀਂ, ਸਾਡੇ ਤਾਂ ਇੱਕ ਅੱਧੀ ਵਾਰੀ ਕਿਤੇ ਹੋਈ ਹੋਊਗੀ।
ਕਈ ਵਾਰ ਸਕੂਲ 'ਚ ਵੀ ਹੋਈ ਤੁਹਾਡੇ। ਹਾਂ, ਤੇ ਉਹ ਕੈਮਰਿਆਂ ਬਾਰੇ ਕੁਝ ਧਿਆਨ ਕਰੋ ਇਹ ਆ।
ਅਤੇ ਕੈਮਰੇ ਦੇਖ ਲਾਂਗੇ ਜਿਹਦੇ ਹੈਗੇ ਆ।
ਅੱਛਾ, ਇੱਕ ਸਟਰੀਟ ਲਾਈਟਾਂ ਆ ਕੁਛ, ਮੈਨੂੰ ਜੋ ਪਿੰਡ ਵਾਲਿਆਂ ਨੇ ਦੱਸਿਆ, ਉਹ ਸਟਰੀਟ ਲਾਈਟਾਂ ਜਿਹੜੀਆਂ ਆ ਕੁਝ ਚੱਲ ਨਹੀਂ ਰਹੀਆਂ।
ਹਾਂਜੀ। ਸਟਰੀਟ ਲਾਈਟਾਂ ਤਾਂ ਤਕਰੀਬਨ 90% ਤਾਂ ਸਾਡੇ ਹੈਗੀਆਂ ਹੀ ਆ।
ਹਾਂ,
ਜਿਹੜੀ ਕੋਈ ਹੋਊਗੀ ਨਾ ਹੁਣ ਦੇਖ ਕੇ ਇਹਨਾਂ ਦੇ ਕਰਾਵਾਂਗੇ। ਹਾਲੇ ਕਿ ਸਾਨੂੰ ਵੀ ਹੁਣੇ ਹੀ ਜਿਹਦਾ ਹਾਲੇ ਤਾਂ ਪੂਰਾ ਕਲੀਅਰ ਵੀ ਨਹੀਂ, ਚਾਰਜ ਹੁਣ ਮਿਲਿਆ ਅਤੇ ਪੈਸਾ ਧੇਲਾ।
ਉਹ ਨਵੇਂ ਬਣੇ ਆ ਜੇ, ਔਰ ਤੁਹਾਡੇ ਤੋਂ ਲੋਕਾਂ ਨੂੰ ਆਸਾਂ ਬਹੁਤ ਹੈਗੀਆਂ।
ਹਾਂਜੀ ਹਾਂਜੀ। ਨਹੀਂ ਨਹੀਂ, ਅਸੀਂ ਤਾਂ ਜਿੱਦਾਂ ਲੋਕਾਂ ਦੇ ਨਾਲ ਹਰੇਕ ਬੰਦੇ ਨੂੰ ਨਾਲ ਲੈ ਕੇ ਚੱਲਣਾ, ਆਸਾਂ ਕਾਹਦੀਆਂ ਹਰੇਕ।
ਸਰਪੰਚ ਸਾਹਿਬ, ਇੱਕ ਵੈਸੇ ਜਦੋਂ ਮੈਂ ਪਿੰਡ ਵਿੱਚ ਸਰਵੇ ਕੀਤਾ, ਹੋ ਸਕਦਾ ਉਹ ਤੁਹਾਡੇ ਵਿਰੋਧੀ ਹੋਣ ਜਾਂ ਕੀ ਹੋਣ, ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ।
ਹਾਂਜੀ ਹਾਂਜੀ। ਠੀਕ ਹੈ।
ਕਹਿੰਦੇ ਵੀ ਸਰਪੰਚ ਸਾਹਿਬ ਇਹ ਕਹਿੰਦੇ ਆ ਵੀ ਜਿਹਨੇ ਸਾਨੂੰ ਵੋਟ ਪਾਈ ਆ, ਅਸੀਂ ਤਾਂ ਉਹਦਾ ਹੀ ਕੰਮ ਕਰਾਂਗੇ।
ਹਾਂ, ਨਹੀਂ ਜਿਹੜਾ ਕੋਈ ਬੰਦਾ ਨਾ, ਮੈਂ ਜਿਹਨੂੰ ਮੇਰੇ ਮੂੰਹੋਂ ਸੁਣੇ ਗੱਲ, ਵੋਟਾਂ 'ਤੇ ਕਿਹੜਾ ਲੱਗਾ ਆ ਕਿਸੇ ਦੇ ਮੂੰਹ 'ਤੇ ਲਿਖਿਆ ਪਿਆ ਉਹਨੇ ਪਾਈ, ਸਾਨੂੰ ਤਾਂ ਸਾਰਿਆਂ ਨੇ ਪਾਈ ਆ।
ਹਾਂ,
ਅਸੀਂ ਤਾਂ ਇਹ ਗੱਲੇ ਨਹੀਂ ਪਹਿਲਾਂ ਤੋਂ ਨਹੀਂ ਕਰਦਾ।
ਨਹੀਂ, ਜੇ ਤੁਹਾਨੂੰ ਜਿਨ੍ਹਾਂ ਬੰਦਿਆਂ ਦਾ ਇਹ ਕਹਿਣਾ ਆ, ਤੁਹਾਨੂੰ ਲਿਖਤੀ ਰੂਪ ਦੇ ਵਿੱਚ ਉਹ ਦੱਸਦੇ ਆ।
ਉਹ ਦੇ ਦੇਣ, ਉਹ ਦੱਸਣ ਮੈਨੂੰ ਵੀ ਮੈਂ ਕਿਹਾ ਉਹ ਇੱਦਾਂ ਲੋਕ ਪਿੰਡ
ਨਹੀਂ, ਲਿਖਤੀ ਰੂਪ ਵਿੱਚ ਉਹ ਆਪਣੀ ਸਮੱਸਿਆ ਦੱਸਦੇ ਵੀ ਸਾਡਾ ਇਹ ਕੰਮ ਕਰਨਾ।
ਮੇਰੇ ਕੋਲ ਤਾਂ ਮੈਨੂੰ ਕਿਤੇ ਅੱਜ ਥੋੜ੍ਹੀ, ਪਹਿਲਾਂ ਵੀ 6 ਸਾਲ ਲੋਕ ਆਉਂਦੇ ਰਹੇ, ਹੁਣ ਵੀ ਆਉਂਦੇ ਆ।
ਅੱਛਾ, ਪਹਿਲਾਂ ਵੀ ਤੁਸੀਂ ਕੀ ਪੰਚ ਸੀ?
ਪੰਚ ਮੇਰੀ ਵਾਈਫ ਸੀ, ਕੰਮ ਮੈਂ ਕਰਾਉਂਦਾ ਰਿਹਾ ਸਾਰੇ ਕੋਈ।
ਨਹੀਂ, ਇਹ ਮਤਲਬ ਤੁਹਾਡਾ ਕਹਿਣ ਦਾ ਕਿ ਉਹ ਦੂਰ ਕਰ ਦੋਗੇ, ਤੁਹਾਨੂੰ ਲਿਖਤੀ ਸ਼ਿਕਾਇਤ ਦੇਣ ਤੇ ਸਾਡਾ ਇਹ ਕੰਮ ਕਰੋ ਤੇ ਉਹ ਕੰਮ ਕਰਨ ਲਈ ਬਣੇ ਹੈਗੇ ਆ।
ਹਾਂ, ਦੇਣ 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 ਲਿਖਤੀ, ਅਸੀਂ ਕੰਮ ਹੀ ਕਰਨ ਲਈ ਬਣੇ ਆ ਭੈਣ, ਸਾਡਾ ਕੋਈ ਨਹੀਂ ਕਿਸੇ ਜਾਤ ਦਾ ਨਹੀਂ, ਕੁਛ ਨਹੀਂ ਹੈਗਾ।
ਸੋ ਨਾ ਹੁਣ ਪਿੰਡ ਵਾਲਿਆਂ ਨੂੰ ਦੇਖੋ, ਮੈਂ ਕੰਮ ਉਂਗਲਾਂ ਤੇ ਗਿਣਾ ਦਿੰਦਾ, ਕੱਖ ਵੀ ਨਹੀਂ।
ਕੱਖ ਵੀ ਨਹੀਂ ਜੀ।
ਇੱਕ ਛੱਪੜ ਸਭ ਤੋਂ ਵੱਡਾ ਕੰਮ।
ਹਾਂ, ਕੰਮ ਚੱਲ ਪਿਆ ਜਿੱਦਣ ਨਾ ਸਮਾਂ।
ਦੂਜਾ ਨੰਬਰ ਦੇ ਉੱਪਰ ਮਤਲਬ ਜਿਹੜੀ ਇਹ ਛੱਪੜਾਂ ਦੇ ਨਾਲ ਪਾਣੀ ਦੀ ਨਿਕਾਸੀ ਹੋ ਜਾਣੀ ਆ। ਦੂਜੇ ਨੰਬਰ ਦੇ ਉੱਪਰ ਉਹ ਜਿਹੜੀ ਆਂਗਣਵਾੜੀ ਸੈਂਟਰ ਦੇ ਵਿੱਚ ਆ ਉਹ, ਤੇ ਤੀਜੇ ਨੰਬਰ ਦੇ ਵਿੱਚ ਆਪਣੇ ਇੱਕ ਲਾਈਟਾਂ ਦਾ ਤੇ ਇੱਕ ਆਹੀ ਹੈਗਾ ਆ।
ਉਹ ਤਾਂ ਉਹ ਛੋਟੇ ਜਿਹੜੇ ਕੰਮ ਆਪਾਂ ਪਹਿਲ ਦੇ ਆਧਾਰ 'ਤੇ ਕਰਾ ਦਿੰਦੇ। ਹਾਂਜੀ ਹਾਂਜੀ, ਉਹ ਹੁਣ ਇਹਨਾਂ ਦਾ ਪੈਸਿਆਂ ਪੂਸਿਆਂ ਦਾ ਹੁੰਦਾ ਜਿੱਦਣ ਵੀ ਆ ਗਿਆ।
ਅੱਛਾ, ਮੈਨੂੰ ਇੱਕ ਹੋਰ ਚੇਤੇ ਆਇਆ, ਮੈਂ ਕਈ ਵਾਰ ਨਾ ਮੱਲਪੁਰ ਤੋਂ ਤੁਹਾਡੇ ਮਹਿਰੋਪੁਰ ਨੂੰ ਜਾਂਦਾ, ਉਹ ਇੱਕ ਰਸਤਾ ਹੈਗਾ ਜਿਹੜਾ ਮਹਿਰੋਪੁਰ ਵੱਲ ਨੂੰ ਆਉਂਦਾ ਆ, ਉਹ ਅੱਧੀ ਕੁ ਦੇ ਉੱਪਰ ਤਾਂ ਟੈਲਾਂ ਟੂਲਾਂ ਲੱਗੀਆਂ।
ਹਾਂਜੀ ਹਾਂਜੀ, ਉਹ ਅਸੀਂ ਜੀ ਆਪਣੀ ਬਣਾਤੀ ਸੀ, ਇਹ ਮਹਿਰੋਪੁਰ ਵਾਲੀ ਰਹਿੰਦੀ, ਉਹ ਵੀ ਮੋਹ ਨੂੰ ਸਰਪੰਚ ਨੂੰ ਕਿਹਾ।
ਅੱਛਾ, ਉਹ ਦੂਜੇ ਏਰੀਆ ਆ,
ਉਹ ਦੂਜਾ ਮਹਿਰੋਪੁਰ, ਉਹਨੇ ਵੀ ਹੁਣ ਪਾਈ ਹੈ, ਸ਼ਾਇਦ ਮਾਰਚ 'ਚ ਬਣ ਜਾਵੇ ਉਹ।
ਬਣ ਜਾਵੇ।
ਹਾਂਜੀ, ਉਹ ਅਸੀਂ ਵੀ ਕਿਹਾ।
ਕਹਿਣ ਦਾ ਮਤਲਬ ਕਿ ਪਿੰਡ ਵਾਲੇ ਤੁਹਾਡੇ ਤੋਂ ਇਹ ਆਸ ਰੱਖਣ ਕਿ 5 ਸਾਲਾਂ ਵਾਲਾ ਕੰਮ ਪਹਿਲੇ ਸਾਲ 'ਚ ਕਰਨ ਦੀ।
ਹਾਂਜੀ, ਨਹੀਂ ਅਸੀਂ ਚਾਲੂ ਕਰ ਦੇਣਾ ਹੁਣ। ਪੈਸਾ ਪਤਾ ਕੀ ਆ, ਇਹ ਕਿਹੜਾ ਘਰ, ਹਾਂ ਪੈਸੇ ਉਹ ਜਿੱਦਾਂ ਜਿੱਦਾਂ ਸਾਨੂੰ ਦੇਈ ਜਾਊਗੇ ਲਾਈ ਜਾਣ।
ਪੈਸਾ ਤਾਂ ਚਾਹੀਦਾ,
ਹੁਣ ਦੇਖੋ ਇਹ ਕਿਹੜਾ ਉਹ ਲੱਖਾਂ ਰੁਪਏ ਦਾ ਕੰਮ ਆ,
ਲਾਈ ਜਾਵੇ। ਨਹੀਂ, ਲੱਖ ਛੱਪੜ ਦਾ ਤਾਂ ਵੱਡਾ ਕੰਮ ਆ।
ਇਹਨੂੰ ਪੈਸੇ ਬਹੁਤ ਲੱਗ ਜਾਂਦੇ ਆ।
ਮਤਲਬ ਆਸ ਰੱਖਣ ਪਿੰਡ ਵਾਲੇ ਤੁਹਾਡੇ ਤੋਂ।
ਪਿੰਡ ਗਿਆ ਜੀ, ਅਸੀਂ ਆਪ ਮੇਰੇ ਘਰ ਜਾ ਕੇ ਦੇਖ ਲੈ, ਮੈਂ ਤਾਂ ਆਪ ਔਖਾ ਗੰਦਾ ਬਹਿ ਗਈਆਂ।
ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤੁਸੀਂ ਸਰਪੰਚ ਸਾਹਿਬ ਨੇ ਕਹਿ ਦਿੱਤਾ ਕਿ ਮੈਂ ਤਾਂ ਖੁਦ ਹੀ ਔਖਾ ਆ, ਮੈਂ ਤਾਂ ਸਮੱਸਿਆਵਾਂ ਦਾ ਛੁਟਕਾਰਾ ਪਾਉਣਾ ਆ।
ਠੀਕ ਹੈ ਜੀ, ਧੰਨਵਾਦ ਅਸੀਂ। ਸਹੀ ਗੱਲ ਆ। ਨਹੀਂ ਨਹੀਂ, ਹਾਂ
ਹੁਣ ਦੇਖਦੇ ਹਾਂ ਇਹ ਕਦੋਂ ਇਹ ਕੰਮ ਕਰਨਗੇ। ਜਦੋਂ ਇਹ ਕੰਮ ਕਰਨਗੇ, Nawanshahr Doaba YouTube channel ਉਸ ਨੂੰ ਵੀ ਪੇਸ਼ ਕਰੇਗਾ।
ਠੀਕ ਹੈ।
Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਦੀ ਵਿਸ਼ੇਸ਼।